ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਪਿੰਡ ਜੀਦਾ ਦੇ ਵਿੱਚ ਖਤਰਨਾਕ ਵਿਸਫੋਟ ਸਮੱਗਰੀ ਨੂੰ ਨਸ਼ਟ ਕਰਨ ਦੇ ਲਈ ਫੌਜ ਦੀ ਇੱਕ ਟੀਮ ਪਹੁੰਚੀ ਹੈ। ਤਾਂ ਇਸ ਟੀਮ ਦੇ ਵਿੱਚ ਕਈ ਡਾਕਟਰ ਤੇ ਬਠਿੰਡਾ ਪੁਲਿਸ ਅਧਿਕਾਰੀ ਸ਼ਾਮਲ ਨੇ। ਦੱਸਦੇ ਕਿ ਵਿਸਫੋਟਕ ਸਮੱਗਰੀ ਦੇ ਬਚੇ ਹੋਏ ਹਿੱਸਿਆਂ ਨੂੰ ਨਸ਼ਟ ਕਰਨ ਦੇ ਲਈ ਇੱਕ ਵੱਡਾ ਟੋਆ ਪੁੱਟਿਆ ਗਿਆ। ਦੱਸਿਆ ਜਾ ਰਿਹਾ ਕਿ ਇਸ ਮਾਮਲੇ ਦੀ ਜਾਂਚ ਪਹਿਲਾਂ ਆਈਬੀ, ਸੀਆਈਏ ਤੇ ਇਸ ਦੇ ਨਾਲ ਹੀ ਐਨਆਈਏ ਦੇ ਨਾਲ ਨਾਲ ਕਠੂਆ ਪੁਲਿਸ ਦੇ ਵੱਲੋਂ ਕੀਤੀ ਜਾ ਚੁੱਕੀ ਹੈ। ਹੁਣ ਫੌਜ ਇਸ ਦੀ ਜਾਂਚ ਕਰ ਰਹੀ ਹੈ। ਦੂਜੇ ਪਾਸੇ ਦੋਸ਼ੀ ਗੁਰਪ੍ਰੀਤ ਸਿੰਘ ਨੂੰ ਏਮਜ਼ ਦੇ ਡਾਕਟਰਾਂ ਦੇ ਵੱਲੋਂ ਛੁੱਟੀ ਦੇ ਦਿੱਤੀ ਗਈ ਤਾਂ ਪੁਲਿਸ ਦੇ ਵੱਲੋਂ ਉਸ ਦੀ ਗ੍ਰਿਫਤਾਰੀ ਪਾ ਦਿੱਤੀ ਗਈ ਸੀ ਤੇ ਕੋਰਟ ਦੇ ਵਿੱਚ ਪੇਸ਼ ਕਰ ਉਸ ਦਾ ਰਿਮਾਂਡ ਲਿਆ ਗਿਆ ਸੀ। ਇਸ ਮਾਮਲੇ ਨੂੰ ਲੈ ਕੇ ਹੁਣ ਸਭ ਲੋਕਾਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਆਖਰ ਗੁਰਪ੍ਰੀਤ ਸਿੰਘ ਦੀਆਂ ਤਾਰਾਂ ਕਿੱਥੇ ਜੁੜਦੀਆਂ ਨੇ।
ਮੈਂ 25 ਤਰੀਕ ਤੱਕ ਸਾਡੇ ਕੋਲ ਪੁਲਿਸ ਰਿਮਾਂਡ ਤੇ ਹੈ। ਕੱਲ ਅਸੀਂ ਪਰਸੋਂ ਦੀ ਅਰੈਸਟ ਪਾਈ ਹੈ, ਕੱਲ ਇਹਨੂੰ ਪੇਸ਼ ਕਰਕੇ ਰਿਮਾਂਡ ਲਿਆ ਦਾ। ਤੇ ਉਸ ਤੋਂ ਇਲਾਵਾ ਜਿਹੜੀਆਂ ਬਾਕੀ ਟੀਮਾਂ, ਅੱਜ ਆਰਮੀ ਦੀ ਟੀਮ ਆਈ ਹੋਈ ਹੈ, ਜਿਹੜਾ ਇੱਥੇ ਬਚਿਆ ਕੁਚਿਆ ਵਿਸਫੋਟਕ ਸਮੱਗਰੀ ਹੈ ਜਿਹੜੀ, ਉਹਨੂੰ ਨਕਾਰਾ ਕਰਨ ਵਾਸਤੇ ਆਰਮੀ ਦੀ ਟੀਮ ਆਈ ਹੈ ਦਿੱਲੀ ਤੋਂ। ਇਸ ਤੋਂ ਇਲਾਵਾ ਹੋਰ ਵੀ ਏਜੰਸੀਆਂ ਨੇ ਜਿਹੜੀਆਂ ਆਪਦੇ ਆਪ ਦੀ ਜਾਂਚ ਦੇ ਵਿੱਚ ਲੱਗੀਆਂ ਹੋਈਆਂ ਨੇ। ਤੇ ਹੁਣ ਉਹਨੂੰ ਛੁੱਟੀ ਮਿਲ ਕਰਕੇ ਹੁਣ ਜਿਹੜੀ ਜਾਂਚ ਦੇ ਵਿੱਚ ਥੋੜੀ ਤੇਜ਼ੀ ਆਊਗੀ। ਪਹਿਲਾਂ ਉਹ ਹਸਪੀਟਲ ਦੇ ਵਿੱਚ ਸੀਗਾ, ਹੁਣ ਉਹ ਅਸੀਂ ਉਹ ਤੋਂ ਮਤਲਬ ਪੁੱਛਗਿੱਛ ਕਰ ਸਕਦੇ ਹਾਂ ਸਖਤੀ ਨਾਲ, ਹੁਣ ਸਾਡੀ ਕਸਟਡੀ ਦੇ ਵਿੱਚ ਹੈ।
ਡਾਕਟਰ ਸਾਹਿਬ, ਕੈਮੀਕਲ
ਨਹੀਂ, ਇਹ ਤਾਂ ਜਿਹੜੇ ਹੈਗੇ ਆਰਮੀ ਵਾਲੇ ਦੱਸ ਸਕਦੇ ਆ ਵੀ ਕਿੰਨਾ ਖਤਰਨਾਕ ਹੈ।
ਨਹੀਂ, ਜਿਵੇਂ ਲਗਾਤਾਰ ਵਿਸਫੋਟ ਹੋ ਰਹੇ ਸੀਗੇ, ਉਹ ਸਾਫ਼ ਕਰਦੇ ਸੀ ਆਪਾਂ।
ਹਾਂ, ਉਹ ਇਸ ਤੋਂ ਮਤਲਬ ਸਾਬਤ ਹੁੰਦਾ ਵੀ ਇਹ ਕਾਫੀ ਖਤਰਨਾਕ ਸੀਗਾ ਤੇ ਉਹਨੇ ਕੋਈ ਇਹੋ ਜਿਹਾ ਕੋਈ ਗਲਤ ਕੰਮ ਕਰਨਾ ਸੀ, ਪਰੰਤੂ ਉਹ ਜਿਹੜਾ ਉਹ ਪਹਿਲਾਂ ਹੀ ਹੋ ਗਿਆ ਉਹਦੇ ਕਰਨ ਤੋਂ।
ਅੱਛਾ, FIR 'ਚ ਕੀ ਕੀਤਾ ਨਾ?
ਅਸੀਂ ਮਖੂਰੀ ਤੇ ਦਰਜ ਕੀਤੀ ਸੀ, ਸਿਰਫ ਉਹ ਗੁਰਪ੍ਰੀਤ ਸਿੰਘ ਦੇ ਅਗੇਂਸਟ ਦਰਜ ਹੋਈ ਹੈਗੀ। ਇਹੀ ਆਪਣਾ ਆਨਲਾਈਨ ਵਗੈਰਾ ਸਮਾਨ ਜਿਹੜਾ ਹੈਗਾ ਮੰਗਾਉਂਦਾ ਸੀਗਾ। ਤੇ ਬਾਕੀ ਹੁਣ ਉਹ ਤੋਂ ਪੁੱਛਗਿੱਛ ਪਹਿਲਾਂ ਤਾਂ ਹੋ ਨਹੀਂ ਸਕੀ ਉਹਦੇ ਹਸਪੀਟਲ 'ਚ ਹੋਣ ਕਰਕੇ, ਹੁਣ ਉਹ ਤੋਂ ਪੁੱਛਗਿੱਛ ਹੋਊਗੀ ਤੇ ਸਾਰੀ ਗੱਲ ਕਲੀਅਰ ਹੋ ਜੂਗੀ।